ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਫੇਸਬੁੱਕ ਫਰੈਂਡ ਨੂੰ ਤੇ ਜੋ ਵੀ ਮੇਰੇ YouTube ਤੇ ਵੀਡੀਓ ਦੇਖਦੇ ਆ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਮੈਨੂੰ ਸਪੋਰਟ ਕਰ ਰਹੇ ਨੇ। ਅੱਜ ਮੈਂ ਤੁਹਾਡੇ ਅੱਗੇ ਪੇਸ਼ ਕਰਨ ਲੱਗਿਆਂਗਾ ਕੰਧਾਰ ਜਹਾਜ਼ ਅਗਵਾ ਕਾਂਡ ਤੇ ਉਸ ਪਿੱਛੇ ਨੋਟਬੰਦੀ, ਵੀ ਉਸ ਪਿੱਛੇ ਜੋ ਨੋਟਬੰਦੀ ਹੋਈ ਆ ਤੇ ਉਹਦੀ ਡੀਲਿੰਗ ਕਿੱਦਾਂ ਹੋਈ ਆ, ਠੀਕ ਆ। ਤੁਸੀਂ ਸੋਚੋਗੇ ਵੀ ਕੰਧਾਰ ਜਹਾਜ਼ ਅਗਵਾ ਕਾਂਡ ਉੱਨੀ ਸੌ ਨੜਿਨਵੇਂ ਚ ਹੋਇਆ ਦਸੰਬਰ ਮਹੀਨੇ ਚ, ਤੇ ਜਿਹੜੀ ਨੋਟਬੰਦੀ ਆ ਵੀ ਉਸ ਨੂੰ ਤਾਂ ਥੋੜ੍ਹੇ ਟਾਈਮ ਹੋਇਆਗਾ, ਠੀਕ ਆ, ਵੀ ਜਦੋਂ ਮੋਦੀ ਜੀ ਆਏ ਨੇ ਰਾਜਨੀਤੀ ਦੇ ਆਪਣੇ ਗੁਜਰਾਤ ਦੇ ਪਹਿਲਾਂ ਪ੍ਰਧਾਨ ਮੰਤਰੀ ਸਨ, ਉਦੋਂ ਬਾਅਦ ਚਲੋ ਇਹ ਦੇਸ਼ ਦੇ ਫੇਰ ਆਹ ਸੌਰੀ ਗੁਜਰਾਤ ਦੇ ਸੀ ਐਮ ਸਨ ਤੇ ਉਹਦੇ ਬਾਅਦ ਪ੍ਰਧਾਨ ਮੰਤਰੀ ਬਣੇ ਨੇ ਮੋਦੀ ਜੀ। ਬਟ ਵੀ ਜਿਹੜਾ ਕੰਧਾਰ ਜਹਾਜ਼ ਅਗਵਾ ਕਾਂਡ ਆ ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਹੋਇਆ ਦਸੰਬਰ 'ਚ, ਠੀਕ ਆ, ਤੇ ਨੋਟਬੰਦੀ ਉਸ ਤੋਂ ਬਾਅਦ ਬਹੁਤ ਟਾਈਮ ਬਾਅਦ ਹੋਈ ਆ ਜਦੋਂ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ। ਤੇ ਉਸ ਕੰਧਾਰ ਜਹਾਜ਼ ਅਗਵਾ ਕਾਂਡ ਦਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਖੋਲ ਕੇ ਦੱਸ ਦਿਆਂ ਵੀ ਉਹਦੇ ਵਿੱਚ ਡੀਲ ਕਿਸ ਬੰਦੇ ਦੀ ਹੋਈ ਸੀ, ਯਾਨੀ ਕਿ ਉਹ ਉਸ ਦੇ ਵਿੱਚ ਇੱਕ ਹਾਥੀ ਨੂੰ ਯੂਜ਼ ਕੀਤਾ ਗਿਆ, ਜਿੱਦਾਂ ਆਪਾਂ ਕਹਿੰਦੇ ਆ ਵੀ ਹਾਥੀ ਦੇ ਦੋ ਤਰ੍ਹਾਂ ਦੇ ਦੰਦ ਹੁੰਦੇ ਆ, ਖਾਣਾ ਇਹ ਹੋਰ ਤੇ ਦਿਖਾਉਣਾ ਇਹ ਹੋਰ, ਠੀਕ ਆ। ਉਸ ਤਰ੍ਹਾਂ ਉਹ ਉਸ ਇਸ ਕੰਧਾਰ ਆਪਣਾ ਕੰਧਾਰ ਜਹਾਜ਼ ਅਗਵਾ ਕਾਂਡ ਤੇ ਨੋਟਬੰਦੀ ਦੇ ਵਿੱਚ ਕਿਸ ਤਰ੍ਹਾਂ ਮੈਚਿੰਗ ਆ ਗਈ, ਠੀਕ ਆ, ਯਾਨੀ ਕਿ ਉਹ ਡੀਲਿੰਗ ਕਿੱਦਾਂ ਹੋਈ ਆ, ਉਹ ਚੀਜ਼ ਤੁਹਾਨੂੰ ਮੈਂ ਥੋੜ੍ਹਾ ਜਿਹਾ ਖੋਲ ਕੇ ਦੱਸਣਾ ਚਾਹੁੰਦਾ, ਤੁਸੀਂ ਧਿਆਨ ਨਾਲ ਸੁਣਿਓ। ਕੰਧਾਰ ਜਹਾਜ਼ ਅਗਵਾ ਕਾਂਡ ਉੱਨੀ ਸੌ ਨੜਿਨਵੇਂ ਚ ਦਸੰਬਰ ਮਹੀਨੇ ਚ ਹੋਇਆ ਸੀਗਾ, ਠੀਕ ਆ, ਤੇ ਉਸ ਪਿੱਛੇ ਉਹਦੇ ਵਿੱਚ ਨੋਟਬੰਦੀ ਹੋਈ ਦਾ ਕੀ ਰੀਜ਼ਨ ਆ ਤੇ ਵੀ ਉਹਦੀ ਡੀਲਿੰਗ ਕਿਸ ਨੇ ਕਰਾਈ ਨੋਟਬੰਦੀ ਦੀ, ਠੀਕ ਆ, ਉਸ ਬਾਰੇ ਦੱਸਦਾ। ਉੱਨੀ ਸੌ ਨੜਿਨਵੇਂ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਕੰਧਾਰ ਜਹਾਜ਼ ਅਗਵਾ ਕਾਂਡ ਹੋਇਆ ਸੀਗਾ। ਉਸ ਟਾਈਮ ਅਟਲ ਬਿਹਾਰੀ ਵਾਜਪਾਈ ਦੀ ਸੈਂਟਰ ਦੇ ਵਿੱਚ ਸਰਕਾਰ ਸੀ, ਯਾਨੀ ਕਿ ਜਿਹਨੂੰ ਆਪਾਂ ਯੂ ਪੀ ਏ ਸਰਕਾਰ ਕਹਿ ਦਿੰਦੇ ਹਾਂ। ਉਸ ਟਾਈਮ ਜਦੋਂ ਅੱਤਵਾਦੀਆਂ ਨੇ ਜਹਾਜ਼ ਨੂੰ ਅਗਵਾ ਕਰਕੇ ਕੰਧਾਰ ਦੇ ਵਿੱਚ ਲੈਂਡਿੰਗ ਕਰਵਾ ਲਈ, ਠੀਕ ਆ, ਜਹਾਜ਼ ਲੈਂਡ ਕੰਧਾਰ ਦੇ ਵਿੱਚ ਹੋਇਆ ਸੀਗਾ ਉਸ ਟਾਈਮ ਉੱਨੀ ਸੌ ਨੜਿਨਵੇਂ ਚ ਦਸੰਬਰ ਦੇ ਵਿੱਚ। ਜਦੋਂ ਜਹਾਜ਼ ਅਗਵਾ ਹੋ ਜਾਂਦਾ, ਅਟਲ ਬਿਹਾਰੀ ਵਾਜਪਾਈ ਨੂੰ ਜਦੋਂ ਪਤਾ ਲੱਗਦਾ, ਠੀਕ ਆ, ਉਸ ਟਾਈਮ ਆਰ ਕੇ ਅਡਵਾਨੀ, ਠੀਕ ਆ, ਆਰ ਕੇ ਅਡਵਾਨੀ ਤੇ ਜਸਵੰਤ ਸਿੰਘ, ਠੀਕ ਆ, ਉਹ ਵਿਦੇਸ਼ ਨੀਤੀ ਦੇ ਮੰਤਰੀ ਸਨ, ਯਾਨੀ ਕਿ ਵਿਦੇਸ਼ ਮੰਤਰੀ ਸਨ ਇਹ ਦੋਨੇ, ਜਸਵੰਤ ਸਿੰਘ ਤੇ ਆਰ ਕੇ ਅਡਵਾਨੀ, ਠੀਕ ਆ। ਯਾਨੀ ਕਿ ਜਦੋਂ ਉਹ <clears throat> Jaswant Singh ਤੇ ਆਰ ਕੇ ਅਡਵਾਨੀ ਅਟਲ ਬਿਹਾਰੀ ਵਾਜਪਾਈ ਜੀ ਨੂੰ ਦੱਸਦੇ ਨੇ ਵੀ ਐਦਾਂ ਕਰਕੇ ਕੰਧਾਰ ਦੇ ਵਿੱਚ ਆਪਣਾ ਜਹਾਜ਼ ਆ ਜਿਹੜਾ ਉਹ ਹਾਈਜੈਕ ਕਰਕੇ ਅਗਵਾ ਕਰ ਲਿਆ ਗਿਆ ਗਾ ਅੱਤਵਾਦੀਆਂ ਵੱਲੋਂ, ਠੀਕ ਆ, ਯਾਨੀ ਕਿ ਤਾਲਿਬਾਨ ਵੱਲੋਂ ਉਹ ਜਹਾਜ਼ ਉਹਨਾਂ ਨੇ ਉਤਾਰ ਕੇ ਹਾਈਜੈਕ ਕਰਕੇ ਅਗਵਾ ਕਰ ਲਿਆ ਸੀਗਾ। ਚਲੋ ਉਹਨਾਂ ਦੀ ਉਸ ਜਹਾਜ਼ ਨੂੰ ਅਗਵਾ ਕਰਨ ਦੇ ਪਿੱਛੇ ਇੱਕ ਮਕਸਦ ਸੀ, ਠੀਕ ਆ, ਜਾਂ ਉਹਦੇ ਪਿੱਛੇ ਕੋਈ ਡੀਲਿੰਗ ਸੀਗੀ, ਠੀਕ ਆ। ਯਾਨੀ ਕਿ ਕੋਈ ਵੀ ਦੇਸ਼ ਦੇ ਵਿੱਚ ਕੋਈ ਵੀ ਵਾਰਦਾਤਾਂ ਹੁੰਦੀਆਂ, ਉਹਦੇ ਪਿੱਛੇ ਕੋਈ ਬਹੁਤ ਵੱਡੀਆਂ ਸਿਆਸਤਾਂ ਜਾਂ ਬਹੁਤ ਵੱਡੀਆਂ ਡੀਲਾਂ ਹੁੰਦੀਆਂ ਨੇ, ਬਟ ਸਰਕਾਰਾਂ ਤੁਹਾਨੂੰ ਦਿਖਾਉਂਦੀਆਂ ਕੁਝ ਹੋਰ ਨੇ, ਬਟ ਉਹਦੇ ਪਿੱਛੇ ਮੇਨ ਡੀਲਿੰਗ ਨਹੀਂ ਤੁਹਾਨੂੰ ਸਾਹਮਣੇ ਆਉਂਦੀ ਵੀ ਉਹਦੇ ਵਿੱਚ ਡੀਲ ਕੀ ਹੋ ਰਹੀ ਆ, ਠੀਕ ਆ। ਉਸ ਡੀਲ ਬਾਰੇ ਮੈਂ ਤੁਹਾਨੂੰ ਦੱਸਦਾ।
ਵੀ ਜਿਹੜਾ ਕੰਧਾਰ ਜਹਾਜ਼ ਅਗਵਾ ਕਾਂਡ ਹੋਇਆ ਸੀਗਾ, ਠੀਕ ਆ, ਜਦੋਂ ਜਹਾਜ਼ ਅਗਵਾ ਹੋ ਗਿਆ ਸੀ ਤਾਂ ਅੱਤਵਾਦੀਆਂ ਵੱਲੋਂ, ਤਾਲਿਬਾਨ ਵੱਲੋਂ, ਠੀਕ ਆ, ਤਾਂ ਉਹਨਾਂ ਨੇ ਇੱਕ ਸ਼ਰਤ ਰੱਖੀ ਵੀ ਅਸੀਂ ਇੱਕ ਹੀ ਸ਼ਰਤ ਤੇ ਤੁਹਾਡੇ ਜਿਹੜੇ ਯਾਤਰੀ ਉਹਨਾਂ ਨੂੰ ਛੱਡ ਸਕਦੇ ਆ ਅਟਲ ਬਿਹਾਰੀ ਵਾਜਪਾਈ ਜੀ ਕੋਲ, ਠੀਕ ਆ, ਵੀ ਤੁਸੀਂ ਸਾਡਾ ਜੋ ਉਸ ਟਾਈਮ ਇੰਡੀਆ ਦੇ ਕੋਲ ਮੋਸਟ ਵਾਂਟਡ ਦੁਨੀਆ ਦਾ ਅੱਤਵਾਦੀ ਸੀਗਾ, ਉਹ ਆਪਣੀ ਇੰਡੀਆ ਦੀ ਜੇਲ੍ਹ ਦੇ ਵਿੱਚ ਸੀ ਤੇ ਹੋਰ ਉਹਦੇ ਨਾਲ ਕੁਝ ਹੋਰ ਅੱਤਵਾਦੀ ਸੀਗੇ, ਠੀਕ ਆ, ਜਿਹੜੇ ਇੰਡੀਆ ਕੋਲ ਉਸ ਟਾਈਮ ਜੇਲ੍ਹ ਦੇ ਵਿੱਚ ਸੀਗੇ, ਠੀਕ ਆ। ਯਾਨੀ ਕਿ ਉਹ ਮੋਸਟ ਵਾਂਟਡ ਅੱਤਵਾਦੀ ਸੀਗਾ, ਜਿੱਦਾਂ ਉਸਾਮਾ ਬਿਨ ਲਾਦੇਨ ਆ ਤਾਂ ਉਸ ਟਾਈਪ ਦਾ ਹੀ ਉਹ ਅੱਤਵਾਦੀ ਸੀਗਾ, ਯਾਨੀ ਕਿ ਤਾਲਿਬਾਨ ਦਾ, ਠੀਕ ਆ। ਉਸ ਦਾ ਨਾਮ ਸੀਗਾ ਮਸੂਦ ਅਜ਼ਹਰ, ਠੀਕ ਆ। ਮਸੂਦ ਅਜ਼ਹਰ ਇੰਡੀਆ ਦੀ ਜੇਲ੍ਹ ਦੇ ਵਿੱਚ ਸੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵੇਲੇ, ਤੇ ਉਸ ਦੇ ਨਾਲ ਉਸ ਦੇ ਕੁਝ ਬੰਦੇ ਸੀਗੇ, ਠੀਕ ਆ, ਉਹ ਵੀ ਅੱਤਵਾਦੀ ਸੀ, ਤਾਲਿਬਾਨ ਦੇ ਹੀ ਬੰਦੇ ਸੀਗੇ। ਉਹ ਇੰਡੀਆ ਦੇ ਕੋਲ ਸੀ, ਇੰਡੀਆ ਦੀ ਜੇਲ੍ਹ ਦੇ ਵਿੱਚ ਸੀ। ਜਹਾਜ਼ ਕੰਧਾਰ ਦੇ ਵਿੱਚ ਜਦੋਂ ਅਗਵਾ ਕਰ ਲਿਆ ਜਾਂਦਾ ਤਾਂ ਤਾਲਿਬਾਨ ਵੱਲੋਂ, ਤਾਂ ਉਹਨਾਂ ਵੱਲੋਂ ਇੱਕ ਹੀ ਅਟਲ ਬਿਹਾਰੀ ਵਾਜਪਾਈ ਕੋਲ ਸ਼ਰਤ ਰੱਖੀ ਜਾਂਦੀ ਆ, ਡੀਲ ਹੁੰਦੀ ਆ। ਉਸ ਡੀਲ ਦੇ ਵਿੱਚ ਇਹ ਚੀਜ਼ ਕਹੀ ਜਾਂਦੀ ਆ ਵੀ ਤੁਸੀਂ ਸਾਡਾ ਮਸੂਦ ਅਜ਼ਹਰ ਤੇ ਸਾਡੇ ਜਿਹੜੇ ਅੱਤਵਾਦੀ ਹੋਰ ਨੇ, ਯਾਨੀ ਕਿ ਸਾਡੇ ਬੰਦੇ ਨੇ ਤੁਹਾਡੇ ਕੋਲ, ਇੰਡੀਆ ਨੂੰ ਕਿਹਾ ਜਾਂਦਾ ਵੀ ਉਹ ਸਾਨੂੰ ਉਸ ਡੀਲ ਦੇ ਬਦਲੇ ਸਾਡੇ ਬੰਦੇ ਸਾਨੂੰ ਦਿੱਤੇ ਜਾਣ ਤੇ ਤੁਹਾਡੇ ਬੰਦੇ ਅਸੀਂ ਇਹਨਾਂ ਬੰਦਿਆਂ ਬਦਲੇ ਤੁਹਾਨੂੰ ਦੇ ਦਾਂਗੇ, ਵਾਪਸ ਕਰ ਦਾਂਗੇ, ਠੀਕ ਆ। ਯਾਨੀ ਕਿ ਇਹ ਡੀਲ ਹੋਈ, ਯਾਨੀ ਕਿ ਲੋਕਾਂ ਸਾਹਮਣੇ ਇਹ ਡੀਲ ਪੇਸ਼ ਕੀਤੀ ਗਈ, ਬਟ ਉਹਦੇ ਪਿੱਛੇ ਕੋਈ ਵੱਡਾ ਰੀਜ਼ਨ ਸੀਗਾ ਵੀ ਉਹ ਜਿਹੜੀ ਡੀਲ ਸੀ ਉਸ ਟਾਈਮ ਅੰਡਰਗਰਾਉਂਡ ਹੋਈ ਸੀਗੀ, ਠੀਕ ਆ। ਉਹਦੇ ਵਿੱਚ ਇੱਕ ਦੁਨੀਆ ਦਾ ਸਭ ਤੋਂ, ਯਾਨੀ ਕਿ ਵਿਸ਼ਵ ਦਾ ਉਸ ਟਾਈਮ ਦਾ ਵਿਸ਼ਵ ਦਾ ਸਭ ਤੋਂ ਟੌਪ ਲਿਸਟ ਹਾਈਐਸਟ ਬੰਦਾ, ਯਾਨੀ ਕਿ ਦੁਨੀਆ ਦਾ ਧਨੀ ਬੰਦਾ ਉਸ ਜਹਾਜ਼ ਦੇ ਵਿੱਚ ਅਗਵਾ ਕੀਤਾ ਗਿਆ ਸੀਗਾ, ਠੀਕ ਆ, ਜਿਸ ਦਾ ਨਾਮ ਸੀਗਾ ਰਾਬਰਟ ਜਿਊਰੀ, ਠੀਕ ਆ, ਰਾਬਰਟ ਜਿਊਰੀ ਸੀਗਾ, ਠੀਕ ਆ। ਤੁਸੀਂ ਕਹੋਗੇ ਹੁਣ ਰਾਬਰਟ ਜਿਊਰੀ ਹੈ ਕੌਣ ਸੀਗਾ? ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ। ਜਿਹੜਾ ਰਾਬਰਟ ਜਿਊਰੀ ਸੀਗਾ ਤਾਂ ਰਾਬਰਟ ਜਿਊਰੀ ਦਾ ਜਿਹੜਾ ਕੰਮ ਸੀਗਾ, ਯਾਨੀ ਕਿ ਰਾਬਰਟ ਜਿਊਰੀ ਦੀ ਇੱਕ ਕੰਪਨੀ ਆ ਡਾਲਰਸ, ਡਾਲਰਸ ਨਾਂ ਦੀ ਕੰਪਨੀ ਆ ਉਹਦੀ, ਜਿਹੜਾ ਉਹਦਾ ਕੰਮ ਆ ਨੋਟ ਛਾਪਣੇ, ਠੀਕ ਆ। ਦੁਨੀਆ ਦੇ ਬਹੁਤ ਯਾਨੀ ਕਿ ਕਈ ਦੇਸ਼ਾਂ ਦੇ ਨੋਟ ਨੇ ਜਿਹੜੇ ਉਹਦੀ ਕੰਪਨੀ ਛਾਪਦੀ ਸੀ, ਯਾਨੀ ਕਿ ਉਹ ਡੇਢ ਸੌ ਸਾਲ ਤੋਂ ਉਸ ਟਾਈਮ, ਯਾਨੀ ਕਿ ਹੁਣ ਵੀ ਹੋ ਸਕਦਾ ਵੀ ਛਾਪਦੀ ਹੋਵੇ, ਬਟ ਇੰਡੀਆ ਨੇ, ਯੂਪੀਏ ਸਰਕਾਰ ਨੇ ਥੋੜ੍ਹੀ ਉਸ ਨੂੰ ਬਲੈਕ ਲਿਸਟ ਕਰਤਾ ਸੀਗਾ, ਠੀਕ ਆ। ਯਾਨੀ ਕਿ ਉਹ ਬਲੈਕ ਲਿਸਟ ਜਿਹੜੀ ਕੰਪਨੀ ਹੋਈ ਆ, ਯਾਨੀ ਕਿ ਰਾਬਰਟ ਜਿਊਰੀ ਦੀ ਜਿਹੜੀ ਕੰਪਨੀ ਸੀਗੀ ਡਲਾਰੋਏ, ਡਲਾਰੋਏ ਨੂੰ ਬਲੈਕ ਲਿਸਟ ਕਰਤਾ ਸੀਗਾ, ਠੀਕ ਆ। ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀਗੀ ਤਾਂ ਯਾਨੀ ਕਿ ਅਟਲ ਬਿਹਾਰੀ ਵਾਜਪਾਈ ਨੇ ਇੱਕ ਲੱਖ ਕਰੋੜ ਰੁਪਏ ਦਾ, ਯਾਨੀ ਕਿ ਉਸ ਟਾਈਮ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਰਾਬਰਟ ਜਿਊਰੀ ਦੀ ਕੰਪਨੀ ਸੀ ਜਿਹੜੀ ਡੋਲਾ ਰਾਏ, ਉਹ ਤੋਂ ਇੱਕ ਲੱਖ ਕਰੋੜ ਰੁਪਏ ਦੇ ਨੋਟ, ਯਾਨੀ ਕਿ ਕਰੰਸੀ ਨੋਟ ਛਪਾਏ ਸੀਗੇ। ਯਾਨੀ ਕਿ ਉਹ ਹੀ ਇੰਡੀਆ ਦੇ ਨੋਟ ਛਾਪ ਕੇ ਦਿੰਦਾ ਸੀਗਾ, ਯਾਨੀ ਕਿ ਉਹਦੀਆਂ ਪ੍ਰਿੰਟ ਮਸ਼ੀਨਾਂ ਸੀਗੀਆਂ, ਠੀਕ ਆ, ਕਾਗਜ਼ ਵੀ ਉਸ ਦਾ ਸੀਗਾ, ਯਾਨੀ ਕਿ ਉਹ ਉਹਦਾ ਕੰਮ ਸੀ ਜਿਹੜਾ ਨੋਟ ਛਾਪਣਾ, ਠੀਕ ਆ। ਯਾਨੀ ਕਿ ਅਟਲ ਬਿਹਾਰੀ ਵਾਜਪਾਈ ਨੇ ਉਸ ਸਮੇਂ ਬੈਂਕ ਆਫ ਇੰਡੀਆ ਨੇ ਯਾਨੀ ਕਿ ਇੱਕ ਲੱਖ ਕਰੋੜ ਰੁਪਏ ਉਸ ਤੋਂ ਛਪਾਏ ਸਨ ਨੋਟ, ਕਰੰਸੀ ਨੋਟ, ਸੌ ਦੇ, ਪੰਜ ਸੌ ਦੇ ਤੇ ਹਜ਼ਾਰ ਦੇ, ਠੀਕ ਆ। ਜੋ ਨੋਟਬੰਦੀ ਤੋਂ ਪਹਿਲਾਂ ਉਹ ਬੰਦ ਕਰ ਦਿੱਤੇ ਗਏ ਸੀ, ਨੋਟਬੰਦੀ ਤੋਂ ਬਾਅਦ ਤਾਂ ਚਲੋ ਨਵੇਂ ਨੋਟ ਆਏ ਨੇ ਜੋ ਆਪਣੇ ਹਰ ਇੱਕ ਦੇ ਹੱਥ 'ਚ ਹੁੰਦੇ ਆ। ਯਾਨੀ ਕਿ ਉਹ ਜੋ ਸਟਾਰਟ ਕਰਦੇ ਆਪਾਂ ਵੀ ਜਿਹੜਾ ਕੰਧਾਰ ਜਹਾਜ਼ ਅਗਵਾ ਕਾਂਡ ਹੋਇਆ ਸੀਗਾ, ਯਾਨੀ ਕਿ ਉਹਦੀ ਡੀਲਿੰਗ ਹੋਈ ਵੀ ਸਾਡੇ ਅੱਤਵਾਦੀ ਸਾਨੂੰ ਦਿੱਤੇ ਜਾਣ। ਤਾਲਿਬਾਨ ਨੇ ਕਹਿੰਦਾ ਵੀ ਮਸੂਦ ਅਜ਼ਹਰ ਤੇ ਹੋਰ ਅੱਤਵਾਦੀ ਸਾਨੂੰ ਦਿੱਤੇ ਜਾਣ। ਯਾਨੀ ਕਿ ਚਲੋ ਲੋਕਾਂ ਅੱਗੇ ਪੇਸ਼ ਕੀਤਾ ਗਿਆ, ਯਾਨੀ ਕਿ ਉਹਦੀ ਡੀਲ ਹੋਈ ਸੀ, ਯਾਨੀ ਕਿ ਉਹ ਜਿਹੜੀ ਡੀਲ ਹੋਈ ਸੀ ਦੋ ਸੌ ਮਿਲੀਅਨ ਡਾਲਰ ਦੀ ਹੋਈ ਸੀ। ਦੋ ਸੌ ਮਿਲੀਅਨ ਡਾਲਰ ਦੇਖ ਲਓ ਕਿੰਨਾ ਪੈਸਾ ਹੁੰਦਾ ਗਾ, ਠੀਕ ਆ, ਵੀ ਆਪਾਂ ਸੋਚ ਵੀ ਨਹੀਂ ਸਕਦੇ ਵੀ ਦੋ ਸੌ ਮਿਲੀਅਨ ਡਾਲਰ ਇੰਡੀਅਨ ਰੁਪਏ ਦੇ ਰੁਪਈਆਂ ਦੇ ਵਿੱਚ ਕਿੰਨਾ ਹੀ ਅਮਾਉਂਟ ਬਣ ਗਈ, ਠੀਕ ਆ। ਤੁਸੀਂ ਆਪ ਹਿਸਾਬ ਲਾ ਲਓ, ਬਹੁਤ ਜ਼ਿਆਦਾ ਅਮਾਉਂਟ ਬਣਦੀ ਆ। ਉਹ ਦੋ ਸੌ ਮਿਲੀਅਨ ਡਾਲਰ ਦੇ ਵਿੱਚ ਡੀਲ ਹੋਈ ਸੀ ਜਿਹੜੀ, ਉਹ ਡੀਲ ਹੋਈ ਸੀ ਜਿਊਰੀ, ਰਾਬਰਟ ਜਿਊਰੀ ਦੇ ਲਈ ਹੋਈ ਸੀਗੀ, ਠੀਕ ਆ। ਰਾਬਰਟ ਜਿਊਰੀ ਉਸ ਟਾਈਮ ਜੋ ਜਹਾਜ਼ ਕੰਧਾਰ ਜਹਾਜ਼ ਅਗਵਾ ਕਾਂਡ ਹੋਇਆ ਸੀਗਾ, ਉਸ ਦੇ ਵਿੱਚ ਯਾਨੀ ਕਿ ਰਾਬਰਟ ਜਿਊਰੀ ਹੀ ਸਨ, ਠੀਕ ਆ। ਕੋਈ ਤੁਸੀਂ ਸੋਚੋਗੇ ਵੀ ਉਹ ਯਾਤਰੀਆਂ ਬਦਲੇ ਉਹਨਾਂ ਨੇ ਆਪਣੇ ਅੱਤਵਾਦੀ ਛੁਡਵਾਏ, ਨਹੀਂ, ਠੀਕ ਆ। ਉਹ ਰਾਬਰਟ ਜਿਊਰੀ ਦੇ ਬਦਲੇ ਦੋ ਸੌ ਮਿਲੀਅਨ ਡਾਲਰ ਜਿਹੜੀ ਡੀਲ ਹੋਈ ਸੀਗੀ ਅੱਤਵਾਦੀਆਂ ਤਾਲਿਬਾਨ ਨੇ ਕੀਤੀ ਸੀ, ਉਹ ਰਾਬਰਟ ਜਿਊਰੀ ਦੇ ਬਦਲੇ ਕਰੀ ਸੀਗੀ, ਠੀਕ ਆ। ਯਾਨੀ ਕਿ ਅੱਤਵਾਦੀ ਵੀ ਛੁਡਵਾਏ ਉਹਨਾਂ ਨੇ, ਮਸੂਦ ਅਜ਼ਹਰ ਨੂੰ ਛੁਡਾਇਆ ਤੇ ਹੋਰ ਅੱਤਵਾਦੀ ਵੀ ਛੁਡਵਾਏ ਤਾਲਿਬਾਨ ਨੇ। ਤੇ ਦੋ ਸੌ ਮਿਲੀਅਨ ਡਾਲਰ ਅੱਤਵਾਦੀਆਂ ਨੇ, ਯਾਨੀ ਕਿ ਤਾਲਿਬਾਨ ਨੇ ਇੰਡੀਅਨ ਸਰਕਾਰ ਤੋਂ ਲੈਤੇ, ਠੀਕ ਆ। ਇੰਡੀਅਨ ਸਰਕਾਰ ਨੇ ਉਹ ਉਹਨਾਂ ਨੂੰ ਦਿੱਤੇ ਵੀ, ਠੀਕ ਆ। ਦੋ ਸੌ ਮਿਲੀਅਨ ਡਾਲਰ ਰਾਬਰਟ ਜਿਊਰੀ ਦੇ ਬਦਲੇ ਉਹਨਾਂ ਨੂੰ ਦਿੱਤੇ। ਫਿਰ ਉਹਨਾਂ ਨੇ ਰਾਬਰਟ ਜਿਊਰੀ ਨੂੰ ਛੱਡਿਆ ਤੇ ਯਾਤਰੀਆਂ ਨੂੰ ਛੱਡਿਆ। ਫਿਰ ਯਾਨੀ ਕਿ ਜਹਾਜ਼ ਇੰਡੀਆ, ਯਾਨੀ ਕਿ ਇੰਡੀਅਨ ਬੰਦੇ ਆਏ ਉਹਦੇ ਵਿੱਚ ਜਿਹੜੇ ਆਪਣੇ ਹੈਗੇ ਸੀ ਅਗਵਾ ਕਰੇ ਸੀਗੇ। ਤੇ ਉਹ ਰਾਬਰਟ ਜਿਊਰੀ ਕੌਣ ਆ? ਹੁਣ ਰਾਬਰਟ ਜਿਊਰੀ ਬਾਰੇ ਹੀ ਤੁਹਾਨੂੰ ਮੈਂ ਦੱਸਦਾ। ਯਾਨੀ ਕਿ ਰਾਬਰਟ ਜਿਊਰੀ ਦੁਨੀਆ ਦਾ ਉਸ ਟਾਈਮ ਦਾ ਬਹੁਤ ਪਾਵਰਫੁੱਲ ਬੰਦਾ ਸੀਗਾ, ਕਿਉਂਕਿ ਉਸ ਦਾ ਕੰਮ ਆ, ਉਹ ਰਾਬਰਟ ਜਿਊਰੀ ਇੰਗਲੈਂਡ ਦੀ ਮਹਾਰਾਣੀ ਲਈ ਵੀ ਬਹੁਤ ਉਸਨੇ ਕੰਮ ਕੀਤਾ ਗਾ, ਠੀਕ ਆ। ਕਿਉਂਕਿ ਜਦੋਂ ਇੰਗਲੈਂਡ ਦਾ ਰਾਜ ਸੀ ਤਾਂ ਕਈ ਦੇਸ਼ਾਂ ਤੇ, ਉਸ ਟਾਈਮ ਵੀ ਉਸ ਦੀ ਕੰਪਨੀ ਸੀ ਜਿਹੜੀ ਉਹ ਨੋਟ ਛਾਪਦੀ ਸੀਗੀ। ਕਰੰਸੀ ਦਾ ਕਰੰਸੀ ਛਾਪਣ ਦਾ ਕੰਮ ਰਾਬਰਟ ਜਿਊਰੀ ਦੀ ਕੰਪਨੀ ਡੈਰਾ ਰੋਏ ਦਾ ਹੀ ਸੀਗਾ। ਡੈਰਾ ਰੋਏ ਕੰਪਨੀ ਚਾਹੇ ਤੁਸੀਂ ਸਰਚ ਕਰਕੇ ਦੇਖ ਲਓ, ਅੱਜ ਵੀ ਛਾਪਦੀ ਆ, ਬਟ ਅੱਜ ਉਹਦਾ ਪ੍ਰਿੰਟਿੰਗ ਦਾ ਕੰਮ ਆ, ਪਾਸਪੋਰਟ ਛਾਪਣ ਦਾ ਕੰਮ ਆ, ਯਾਨੀ ਕਿ ਕਈ ਹੋਰ ਵੀ ਕੰਮ ਨੇ ਉਹਦੇ, ਯਾਨੀ ਕਿ ਡੈਰਾ ਰੋਏ ਦੇ। ਯਾਨੀ ਕਿ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀਗੀ ਤਾਂ ਉਸ ਟਾਈਮ, ਯਾਨੀ ਕਿ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਲੱਖ ਕਰੋੜ ਰੁਪਏ ਰਾਬਰਟ ਜਿਊਰੀ ਦੀ ਕੰਪਨੀ ਤੋਂ ਨੋਟ ਛਪਾਏ ਸੀਗੇ, ਜਿਸ ਦੇ ਵਿੱਚ ਸੌ ਦੇ, ਪੰਜ ਸੌ ਦੇ ਤੇ ਹਜ਼ਾਰ ਦੇ ਨੋਟ ਸੀਗੇ।
ਉਸ ਦਾ ਉਸ ਤੋਂ ਬਾਅਦ ਜਦੋਂ ਇਹ ਡੀਲ ਹੋ ਗਈ, ਚਲੋ ਉਹਨਾਂ ਨੇ ਮਸੂਦ ਅਜ਼ਹਰ ਨੂੰ ਛੱਡਤਾ ਤੇ ਅੱਤਵਾਦੀ ਉਹ ਆਪਦੇ ਲੈ ਗਏ, ਤੇ ਚਲੋ ਉਹਨਾਂ ਨੇ ਆਪਣੇ ਯਾਤਰੀ ਵੀ ਛੱਡਤੇ ਤੇ ਰਾਬਰਟ ਜਿਉਰੀ ਨੂੰ ਵੀ ਛੱਡਤਾ, ਠੀਕ ਆ। ਰਾਬਰਟ ਜਿਉਰੀ ਨੂੰ ਛੱਡਣ ਤੋਂ ਬਾਅਦ ਜਦੋਂ ਚਲੋ ਨੋਟਸ ਦਾ ਆਰਡਰ ਦਿੱਤਾ ਸੀਗਾ ਯੂਪੀਏ ਸਰਕਾਰ ਨੇ, ਠੀਕ ਆ, ਉਸ ਦੇ ਵਿੱਚ ਉਸ ਟਾਈਮ ਕੁਛ ਗੜਬੜੀ ਹੋਈ। ਗੜਬੜੀ ਹੋਈ ਯਾਨੀ ਕਿ ਉਸ ਟਾਈਮ, ਉਸ ਤੋਂ ਬਾਅਦ ਗੜਬੜੀ ਹੋਣ ਤੋਂ ਬਾਅਦ ਯਾਨੀ ਕਿ ਕੁਛ ਟਾਈਮ ਬਾਅਦ ਯਾਨੀ ਕਿ ਫੇਕ ਨੋਟ ਆਉਣੇ ਸਟਾਰਟ ਹੋ ਗਏ। ਫੇਕ ਨੋਟ ਜਿੱਦਾਂ ਜਾਲੀ ਨੋਟ ਸੀਗੇ, ਉਹ ਜਾਲੀ ਨੋਟ ਵੱਡੀ ਮਾਤਰਾ ਦੇ ਵਿੱਚ ਯਾਨੀ ਕਿ ਇੰਡੀਆ ਦੇ ਵਿੱਚ ਫੈਲ ਗਏ, ਠੀਕ ਆ। ਫੈਲਣ ਤੋਂ ਬਾਅਦ ਕਿਉਂਕਿ ਯੂਪੀਏ ਸਰਕਾਰ ਨੇ ਰਾਬਰਟ ਜਿਉਰੀ ਦੀ ਜਿਹੜੀ ਕੰਪਨੀ ਸੀ ਉਸ ਨੂੰ ਬਲੈਕ ਲਿਸਟ ਕਰਤਾ। ਬਲੈਕ ਲਿਸਟ ਕਰਨ ਤੋਂ ਬਾਅਦ, ਠੀਕ ਆ, ਉਸ ਟਾਈਮ ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆਈ ਸੀ ਸ਼ਾਇਦ ਕਾਂਗਰਸ ਦੀ, ਠੀਕ ਆ, ਜਦੋਂ ਇਹ ਜਾਲੀ ਨੋਟ ਆਏ ਨੇਗੇ, ਠੀਕ ਆ। ਤੇ ਚਲੋ ਬੀਜੇਪੀ ਦੀ ਸਰਕਾਰ ਨੇ, ਠੀਕ ਆ, ਉਹਨਾਂ ਦੇ ਉੱਤੇ ਧੱਬਾ ਵੀ ਲਾਇਆ, ਚਲੋ ਠੀਕ ਆ। ਉਸ ਟਾਈਮ ਸੰਸਦ ਦੇ ਵਿੱਚ ਚੱਲਦਾ ਰਿਹਾ ਰੌਲਾ ਵੀ ਐਸ ਵੀ ਡੁਪਲੀਕੇਟ ਨੋਟ ਆ ਰਹੇ ਨੇਗੇ, ਠੀਕ ਆ, ਯਾਨੀ ਕਿ ਉਹਨਾਂ ਦਾ ਬਹੁਤ ਖਿਲਾਰਾ ਪਿਆ ਉਸ ਟਾਈਮ, ਠੀਕ ਆ। ਚਲੋ ਉਹਨਾਂ ਕਾਂਗਰਸ ਸਰਕਾਰ ਤੇ ਉਸ ਟਾਈਮ ਬਹੁਤ ਜ਼ਿਆਦਾ ਇਲਜ਼ਾਮ ਵੀ ਲੱਗੇ, ਠੀਕ ਆ। ਵੀ ਚਲੋ ਇਦਾਂ ਚੱਲਦੇ ਚੱਲਦੇ ਅੱਗੇ ਜਿਹੜਾ ਰਾਬਰਟ ਜਿਉਰੀ ਸੀਗਾ, ਉਹਦੀ ਜਿਹੜੀ ਯਾਨੀ ਕਿ ਉਸ ਨੂੰ ਉਸ ਟਾਈਮ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੋਂ ਬਾਅਦ ਯੂਪੀ ਹਾਂ ਯੂਪੀਏ ਸਰਕਾਰ ਸੱਚ ਵੀ ਹਾਂ ਯੂਪੀਏ ਸਰਕਾਰ ਨੇ ਉਹਨੂੰ ਬਲੈਕ ਲਿਸਟ ਕਰਤਾ ਸੀਗਾ। ਬਲੈਕ ਲਿਸਟ ਕਰਨ ਤੋਂ ਬਾਅਦ ਯਾਨੀ ਕਿ ਇਹ ਸਾਰੀ ਡੀਲ ਹੋ ਗਈ। ਉਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਨੋਟਬੰਦੀ ਦੇ ਕਾਰਨ ਦੱਸਦਾ ਵੀ ਕੰਧਾਰ ਜਹਾਜ਼ ਅਗਵਾ ਕਾਂਡ ਤੇ ਨੋਟਬੰਦੀ ਦਾ ਕੀ ਕਨੈਕਸ਼ਨ ਆ ਹੁਣ, ਠੀਕ ਆ। ਚਲੋ ਉਹ ਅਗਵਾ ਕਾਂਡ ਹੋਇਆ ਤੇ ਵੀ ਤੁਸੀਂ ਸੋਚੋਗੇ ਵੀ ਨੋਟਬੰਦੀ ਤਾਂ ਥੋੜੇ ਟਾਈਮ 'ਚ ਹੋਈ ਆ, ਵੀ ਤੂੰ ਗੱਲ ਉੱਨੀ ਸੌ ਨੜਿਨਵੇਂ ਦੀ ਕਰਦਾ। ਹੁਣ ਉਸ ਨੂੰ ਮੈਂ ਥੋੜ੍ਹਾ ਜਿਹਾ ਖੋਲ ਕੇ ਦੱਸਦਾ ਤੁਹਾਨੂੰ। ਜਦੋਂ ਨੋਟਬੰਦੀ ਹੋਈ ਹੈ ਤਾਂ ਜਿਹੜਾ ਰਾਬਰਟ ਜਿਉਰੀ ਸੀਗਾ ਤੇ ਇੰਗਲੈਂਡ ਦੀ ਮਹਾਰਾਣੀ ਸੀਗੀ ਉਸ ਟਾਈਮ ਦੀ ਉੱਨੀ ਸੌ ਨੜਿਨਵੇਂ ਦੇ ਵਿੱਚ, ਠੀਕ ਆ, ਯਾਨੀ ਕਿ ਉਹਨਾਂ ਦੇ ਰਿਲੇਸ਼ਨ ਬਹੁਤ ਜ਼ਿਆਦਾ ਸੀਗੇ ਉਸ ਟਾਈਮ, ਯਾਨੀ ਕਿ ਕਿਉਂਕਿ ਇੰਗਲੈਂਡ ਦੀ ਕਰੰਸੀ ਵੀ ਉਸ ਟਾਈਮ ਰਾਬਰਟ ਜਿਉਰੀ ਦੀ ਹੀ ਕੰਪਨੀ ਛਾਪਦੀ ਸੀ, ਠੀਕ ਆ। ਤੇ ਉਸ ਲਈ ਯਾਨੀ ਕਿ ਇਹ ਉਹ ਨੋਟ ਛਾਪ ਨੋਟ ਛਾਪਣ ਦਾ ਕੰਮ ਤੇ ਕਾਗਜ਼ ਦਾ ਕੰਮ, ਯਾਨੀ ਕਿ ਜਿਹੜਾ ਜਿਸ ਕਾਗਜ਼ ਦਾ ਨੋਟ ਬਣਦਾ, ਉਹ ਸਾਰਾ ਰਾਬਰਟ ਜਿਉਰੀ ਦਾ ਹੀ ਸੀਗਾ। ਤੇ ਉਸ ਤੋਂ ਬਾਅਦ ਜਦੋਂ ਹੁਣ ਹੁਣ ਆਪਾਂ ਆਉਂਦੇ ਹਾਂ ਨੋਟਬੰਦੀ ਤੇ, ਚਲੋ ਜਹਾਜ਼ ਅਗਵਾ ਕਾਂਡ ਦਾ ਤੁਹਾਨੂੰ ਮੈਂ ਸੁਣਾਤਾ ਖੋਲ ਕੇ। ਹੁਣ ਤੁਸੀਂ ਸੋਚੋਗੇ ਵੀ ਉਹ ਤਾਂ ਜਹਾਜ਼ ਅਗਵਾ ਕਾਂਡ ਤੇ ਨੋਟਬੰਦੀ ਦਾ ਕੀ ਕਨੈਕਸ਼ਨ ਆ, ਹੁਣ ਉਹ ਤੁਹਾਨੂੰ ਦੱਸਦਾ। ਯਾਨੀ ਕਿ ਇੰਗਲੈਂਡ ਦੇ ਵਿੱਚ ਉਸ ਬੰਦੇ ਦਾ ਅੱਜ ਵੀ ਕੰਮ ਹੈ, ਠੀਕ ਆ, ਕੰਪਨੀ ਹੈਗੀ ਆ, ਠੀਕ ਆ, ਯਾਨੀ ਕਿ ਰਾਬਰਟ ਜਿਉਰੀ ਦੀ, ਚਲੋ ਉਹਦੀ ਫੈਮਿਲੀ ਅੱਗੇ ਚਲਾ ਰਹੀ ਹੈਗੀ। ਜਦੋਂ ਨੋਟਬੰਦੀ ਹੁੰਦੀ ਹੈ ਤਾਂ।
ਨੋਟਬੰਦੀ ਹੋਣ ਤੋਂ ਪਹਿਲਾਂ ਤਿੰਨ ਦਿਨ ਪਹਿਲਾਂ ਇੰਗਲੈਂਡ ਦੀ ਮਹਾਰਾਣੀ ਥਰੇਸਾ ਮੇ, ਜਿਹਦਾ ਨਾਮ ਸੀ ਥਰੇਸਾ ਮੇ, ਥਰੇਸਾ ਮੇ ਆਈ ਹੋਈ ਸੀਗੀ, ਠੀਕ ਆ। ਥਰੇਸਾ ਮੇ ਜਦੋਂ ਆਈ ਹੋਈ ਸੀਗੀ, ਥਰੇਸਾ ਮੇ ਚਲੋ ਇੰਡੀਆ ਦੇ ਦੌਰੇ ਤੇ ਆਈ ਸੀ, ਇੰਡੀਆ ਦੇ ਵਿੱਚ ਚਲੋ ਉਹ ਤਿੰਨ ਦਿਨ ਰਹੀ, ਠੀਕ ਆ। ਉਸ ਤੋਂ ਬਾਅਦ ਉਹ ਚਲੀ ਗਈ, ਠੀਕ ਆ। ਚਲੇ ਜਾਣ ਤੋਂ ਬਾਅਦ ਜਦੋਂ ਮਹਾਰਾਣੀ ਥਰੇਸਾ ਮੇ ਇੰਗਲੈਂਡ ਚਲੀ ਗਈ ਤੇ ਸ਼ਾਮ ਨੂੰ ਅੱਠ ਵਜੇ ਦੇ ਕਰੀਬ ਇਹ ਨੋਟਬੰਦੀ ਦਾ ਐਲਾਨ ਮੋਦੀ ਜੀ ਨੇ ਕੀਤਾ ਸੀਗਾ, ਸ਼ਾਮ ਦੇ ਅੱਠ ਵਜੇ ਕੀਤਾ ਸੀਗਾ। ਯਾਨੀ ਕਿ ਕੋਈ ਰਿਜ਼ਰਵ ਬੈਂਕ ਆਫ ਨੂੰ reserve bank reserve bank of India ਨੂੰ ਨੋਟਿਸ ਗਿਆ, ਠੀਕ ਆ, ਕੋਈ ਯਾਨੀ ਕਿ ਅਨਾਊਂਸਮੈਂਟ ਨਹੀਂ ਕੀਤੀ, ਕੋਈ ਨੋਟਿਸ ਨਹੀਂ ਦਿੱਤਾ, ਕੋਈ ਯਾਨੀ ਕਿ ਮੀਡੀਆ ਚੈਨਲਾਂ ਤੇ ਉਹ ਤੋਂ ਪਹਿਲਾਂ, ਨੋਟਬੰਦੀ ਤੋਂ ਪਹਿਲਾਂ ਯਾਨੀ ਕਿ ਕੁਛ ਵੀ ਨਹੀਂ ਦਿੱਤਾ ਗਿਆ, ਕੋਈ ਰਿਪੋਰਟ ਨਹੀਂ ਦਿੱਤੀ ਗਈ, ਠੀਕ ਆ। ਨਾ ਹੀ reserve bank bank of India ਨੂੰ, ਨਾ ਹੀ ਇੰਡੀਆ ਦੇ ਲੋਕਾਂ ਨੂੰ, ਕਿਸੇ ਨੂੰ ਵੀ ਨਹੀਂ ਦਿੱਤੀ ਗਈ। ਸਿਰਫ ਇੱਦਾਂ ਹੀ ਪਤਾ ਲੱਗਿਆ ਵੀ ਨੋਟਬੰਦੀ ਦਾ ਐਲਾਨ ਹੋ ਗਿਆ, ਵੀ ਨੋਟਬੰਦੀ ਕਰ ਦਿੱਤੀ ਗਈ ਹੈ ਇੰਡੀਆ ਦੇ ਵਿੱਚ, ਠੀਕ ਆ। ਚਲੋ ਲੋਕਾਂ ਦੇ ਵਿੱਚ ਵੀ ਹੜਕੰਪ ਮੱਚਿਆ ਵੀ ਯਾਰ ਇਹ ਕੀ ਹੋ ਗਿਆ, ਠੀਕ ਆ। ਚਲੋ ਵਿਰੋਧੀ ਧਿਰ ਪਾਰਟੀਆਂ ਦੇ ਵਿੱਚ ਸੀ, ਉਹਨਾਂ ਦੇ ਵਿੱਚ ਤਾਂ ਹੋਣਾ ਹੀ ਹੋਣਾ। ਤੇ ਆਪਾਂ ਨੂੰ ਇਹ ਗੱਲ ਸਾਹਮਣੇ ਪੇਸ਼ ਕੀਤੀ ਗਈ ਵੀ ਜੀ ਨੋਟਬੰਦੀ ਤਾਂ ਕੀਤੀ ਗਈ ਆ ਵੀ ਇੰਡੀਆ ਦੇ ਵਿੱਚ ਡੁਪਲੀਕੇਟ ਕਰੰਸੀ ਬਾਹਲੀ ਆ ਤੇ ਜਿਹੜੇ ਨਵੇਂ ਨੋਟ ਆਉਣਗੇ ਉਹਨਾਂ ਦੇ ਵਿੱਚ ਚਿੱਪਾਂ ਲੱਗੀਆਂ ਹੋਣਗੀਆਂ, ਇੱਦਾਂ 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 ਲੋਕਾਂ ਨੂੰ ਯਾਨੀ ਕਿ ਗੁੰਮਰਾਹ ਵੀ ਕੀਤਾ ਗਿਆ, ਠੀਕ ਆ। ਚਲੋ ਲੋਕ ਗੁੰਮਰਾਹ ਹੋਏ ਵੀ ਆ ਤੇ ਲੋਕਾਂ ਨੂੰ ਪ੍ਰੋਬਲਮ ਵੀ ਬਹੁਤ ਜ਼ਿਆਦਾ ਆਈ ਆ, ਠੀਕ ਆ। ਜਦੋਂ ਨੋਟਬੰਦੀ ਹੋਈ ਆ, ਬਹੁਤ ਛੋਟੇ ਵਪਾਰੀਆਂ ਦੇ ਬਿਜ਼ਨਸ ਸੀਗੇ, ਛੋਟੇ ਵਪਾਰ ਸੀਗੇ, ਉਹ ਖਤਮ ਹੀ ਹੋ ਗਏ। ਛੋਟੇ ਦੁਕਾਨਦਾਰ ਸੀ, ਉਹ ਵੀ ਖਤਮ ਹੋਏ ਨੇ, ਠੀਕ ਆ। ਮੇਰੇ ਭਰਾ ਮੇਰੀ ਵੀਡੀਓ ਦੇਖਦੇ ਹੋਣਗੇ ਵੀ ਕਈ ਪਰਿਵਾਰਾਂ ਦਾ ਤਾਂ ਉਸ ਟਾਈਮ ਚੁੱਲ੍ਹੇ ਚੁੱਲ੍ਹਾ ਵੀ ਧੁਖਦਾ ਨਹੀਂ ਸੀਗਾ, ਠੀਕ ਆ। ਸੋ ਜੋ ਕਿਉਂਕਿ ਜੋ ਵੀ ਦਿਹਾੜੀਦਾਰ ਬੰਦੇ ਸੀਗੇ, ਜਿਹਨੇ ਕਿਰਤ ਕਰਨੀ ਆ, ਪੰਜ ਸੌ ਰੁਪਈਆ ਕਮਾਉਣਾ ਵੀਰੇ, ਉਸ ਲਈ ਚੁੱਲ੍ਹਾ ਚਲਾਉਣਾ ਬਹੁਤ ਔਖਾ ਗਾ। ਚਲੋ ਨੋਟਬੰਦੀ ਹੋਈ ਤੇ ਹਲਚਲ ਹੋਈ, ਠੀਕ ਆ। ਬਹੁਤ ਲੋਕਾਂ ਦੇ ਛੋਟੇ ਬਿਜ਼ਨਸ ਸੀਗੇ ਜਿਹੜੇ, ਉਹ ਵੀ ਖਤਮ ਹੋਏ ਆ, ਵਪਾਰ ਖਤਮ ਹੋਏ ਆ, ਠੀਕ ਆ। ਯਾਨੀ ਕਿ ਲੋਕਾਂ ਨੇ ਬਹੁਤ ਦੁੱਖ ਝੱਲਿਆ ਉਸ ਟਾਈਮ, ਠੀਕ ਆ। ਕਿਉਂਕਿ ਮੈਂ ਖੁਦ ਦੇਖਿਆ ਗਾ, ਲੋਕ ਸਵੇਰੇ ਚਾਰ ਵਜੇ ਬੈਂਕਾਂ ਦੀਆਂ ਲਾਈਨਾਂ 'ਚ ਲੱਗ ਜਾਂਦੇ ਸੀਗੇ ਨਵੇਂ ਨੋਟ ਲੈਣ ਲਈ। ਪੁਰਾਣੇ ਨੋਟ ਪਹਿਲਾਂ ਜਮ੍ਹਾਂ ਕਰਾਓ ਜੀ, ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਨਵੇਂ ਨੋਟ ਤੁਹਾਨੂੰ ਮਿਲਣਗੇ ਜੀ, ਠੀਕ ਆ। ਇੱਦਾਂ ਇੱਦਾਂ ਯਾਨੀ ਕਿ ਲੋਕਾਂ ਨੇ ਬਹੁਤ ਦੁੱਖ ਝੱਲਿਆ ਉਸ ਟਾਈਮ ਦਾ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਥਰੇਸਾ ਮੇ ਦਾ ਫੋਨ ਆਉਂਦਾ ਮੋਦੀ ਜੀ ਨੂੰ, ਠੀਕ ਆ। ਸ਼ਾਮ ਨੂੰ ਅੱਠ ਵਜੇ ਨੋਟਬੰਦੀ ਦੀ ਘੋਸ਼ਣਾ ਮੋਦੀ ਜੀ ਵੱਲੋਂ ਕੀਤੀ ਜਾਂਦੀ ਆ, ਠੀਕ ਆ, ਚੈਨਲ ਤੇ ਮੀਡੀਆ ਦੇ ਸਾਹਮਣੇ ਦਾ, ਹਾਂ ਮੀਡੀਆ ਦੇ ਸਾਹਮਣੇ ਲਾ ਲਓ, ਯਾਨੀ ਕਿ ਮੀਡੀਆ ਦੇ ਵਿੱਚ ਇਹ ਰਿਪੋਰਟ ਆ ਜਾਂਦੀ ਹੈ ਵੀ ਮੋਦੀ ਜੀ ਵੱਲੋਂ ਨੋਟਬੰਦੀ ਦੀ ਘੋਸ਼ਣਾ ਕਰ ਦਿੱਤੀ ਗਈ ਆ, ਠੀਕ ਆ। ਵੀ ਉਹਨਾਂ ਨੇ ਇਹ ਚੀਜ਼ ਪੇਸ਼ ਕੀਤੀ ਵੀ ਜੀ ਨੋਟਬੰਦੀ ਆਪਾਂ ਤਾਂ ਕਰਦੇ ਆ ਵੀ ਇੰਡੀਆ ਦੇ ਵਿੱਚ ਜਿਹੜੀ ਡੁਪਲੀਕੇਟ ਕਰੰਸੀ ਆ ਉਹ ਬਹੁਤ ਜ਼ਿਆਦਾ ਆ ਚੁੱਕੀ ਆ, ਵੀ ਪਾਕਿਸਤਾਨ ਆ, ਉੱਧਰੋਂ ਨੇਪਾਲ ਦੇ ਬਾਰਡਰ ਤੋਂ ਜਾਂ ਜਿੱਦਾਂ ਜਿੱਦਾਂ ਵੀ ਗੱਲਾਂ ਆਪਾਂ ਸੁਣੀਆਂ ਵੀ ਉੱਧਰੋਂ ਡੁਪਲੀਕੇਟ ਕਰੰਸੀ ਛਪ ਕੇ ਇੰਡੀਆ ਦੇ ਵਿੱਚ ਆਈ ਆ, ਉਹਦੇ ਕਰਕੇ ਵੀ ਡੁਪਲੀਕੇਟ ਨੋਟ ਬਹੁਤ ਜ਼ਿਆਦਾ ਇੰਡੀਆ ਦੇ ਵਿੱਚ ਹੋ ਚੁੱਕੇ ਆ, ਠੀਕ ਆ। ਚਲੋ ਇੱਦਾਂ ਸਿਸਟਮ ਚੱਲਿਆ, ਠੀਕ ਆ। ਯਾਨੀ ਕਿ ਨੋਟਬੰਦੀ ਜਦੋਂ ਹੋਈ ਆ, ਉਸ ਦਾ ਕਾਰਨ ਤੁਹਾਨੂੰ ਮੈਂ ਦੱਸਦਾ ਵੀ ਨੋਟਬੰਦੀ ਕਰਾਈ ਕਿਹਨੇ ਆ, ਠੀਕ ਆ, ਤੇ ਉਹ ਕਰਾਉਣ ਪਿੱਛੇ ਕਾਰਨ ਕੀ ਸੀਗਾ, ਠੀਕ ਆ। ਉਹ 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 ਧਿਆਨ ਨਾਲ ਸੁਣਿਓ ਤੁਸੀਂ, ਠੀਕ ਆ।
ਜਦੋਂ ਮੋਦੀ ਜੀ ਨੂੰ ਫੋਨ ਆ ਜਾਂਦਾ ਗਾ, ਉਹ ਫੋਨ ਆਵਾਂਗਾ ਇੰਗਲੈਂਡ ਦੀ ਮਹਾਰਾਣੀ ਥਰੇਸਾ ਮੇ ਦਾ, ਠੀਕ ਆ, ਥਰੇਸਾ ਮੇ ਦਾ ਕਾਲ ਆਉਂਦਾ ਗਾ। ਤੇ ਨੋਟਬੰਦੀ ਵਿਰੋਧੀ ਧਿਰ ਨੂੰ ਵੀ ਨਹੀਂ ਕਿਸੇ ਨੂੰ ਕੁਛ ਦੱਸਿਆ ਜਾਂਦਾ, ਕੋਈ ਨੋਟਸ ਨਹੀਂ, ਕੁਛ ਵੀ ਨਹੀਂ, ਜਾਣੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਵੀ ਨਹੀਂ ਪਤਾ ਵੀ ਅੱਜ ਨੂੰ ਮੋਦੀ ਨੇ ਘੋਸ਼ਣਾ ਕਰਤੀ ਨੋਟਬੰਦੀ ਦੀ। ਜਦੋਂ ਨੋਟਬੰਦੀ ਹੋ ਜਾਂਦੀ ਹੈ, ਚਲੋ ਉਧਰੋਂ ਹੋਣ ਤੋਂ ਬਾਅਦ ਪੁਰਾਣੇ ਨੋਟ ਨੇ ਜਿਹੜੇ, ਠੀਕ ਆ, ਉਹ ਉੱਥੋਂ ਜਮ੍ਹਾਂ ਕਰਵਾਏ ਜਾਂਦੇ ਆ। ਲੋਕਾਂ ਨੂੰ ਘੋਸ਼ਣਾ ਕੀਤੀ ਜਾਂਦੀ ਆ ਵੀ ਜਿਹਦੇ ਕੋਲ ਵੀ ਚਲੋ ਪੁਰਾਣੇ ਨੋਟ ਪਏ ਆ, ਹਨਾ, ਵੀ ਉਹ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਓ, ਤਰੀਕ ਦਿੱਤੀ ਜਾਂਦੀ ਆ। ਵੀ ਚਲੋ ਕਾਫੀ ਟਾਈਮ ਚੱਲਿਆ ਉਹ ਪ੍ਰੋਸੈਸ। ਚਲੋ ਲੋਕਾਂ ਵੱਲੋਂ ਪੁਰਾਣੀ ਕਰੰਸੀ ਸੀ ਜਿਹੜੀ, ਚਲੋ ਆਪਦੇ ਘਰਾਂ ਜਿੱਥੇ ਹਰੇਕ ਕੋਲ ਰੱਖੀ ਸੀਗੀ, ਹਨਾ, ਥੋੜ੍ਹੀ ਮੋਟੀ ਹਰ ਇੱਕ ਦੇ ਘਰੇ ਹੁੰਦੀ ਹੈ ਰੱਖੀ। ਚਲੋ ਲੋਕਾਂ ਨੇ ਆਪਦੇ ਘਰੋਂ ਕਰੰਸੀ ਇਕੱਠੀ ਕਰੀ, ਚਲੋ ਬੈਂਕਾਂ ਦੇ ਵਿੱਚ ਜਮ੍ਹਾਂ ਕਰਾਈ, ਠੀਕ ਆ, ਉਹਦੇ ਬਦਲੇ ਉਹਨਾਂ ਨੂੰ ਨਵੇਂ ਨੋਟ ਦਿੱਤੇ ਗਏ। ਚਲੋ ਲੋਕਾਂ ਨੇ ਦੁੱਖ ਸਹਾਰਿਆ, ਠੀਕ ਆ। ਉਸ ਤੋਂ ਬਾਅਦ ਕੀ ਹੁੰਦਾ ਗਾ ਵੀ ਜਿਹੜੀ ਇਹ ਨੋਟਬੰਦੀ ਆ, ਨੋਟਬੰਦੀ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਵੀ ਨੋਟ ਵੀ ਡੁਪਲੀਕੇਟ ਕਰੰਸੀ ਬੰਦ ਹੋ ਜਾਊ, ਐਦਾਂ ਐਦਾਂ ਸਭ ਕੁਛ ਲੋਕਾਂ ਨੇ ਵੀ ਅਫਵਾਹਾਂ ਉਡਾਈਆਂ ਤੇ ਲੋਕ ਉਹ ਅਫਵਾਹਾਂ ਦੇ ਸ਼ਿਕਾਰ ਵੀ ਹੋਏ, ਠੀਕ ਆ। ਲੋਕਾਂ ਦੇ ਉਸ ਟਾਈਮ ਬਿਜ਼ਨਸ ਸੀ ਜਿਹੜੇ ਉਹ ਵੀ ਖਤਮ ਹੋਇਆ, ਛੋਟੇ ਬਿਜ਼ਨਸ ਜਮੀ ਜ਼ੀਰੋ ਹੋਇਆ, ਠੀਕ ਆ। ਲੋਕਾਂ ਨੇ ਦੁੱਖ ਝੱਲਿਆ। ਯਾਨੀ ਕਿ ਹੁਣ ਜਦੋਂ ਮੋਦੀ ਨੇ ਨੋਟਬੰਦੀ ਕਰਤੀ, ਨੋਟਬੰਦੀ ਕਰਾਉਣ ਦੇ ਪਿੱਛੇ ਕਿਹਦਾ ਹੱਥ ਸੀ ਤੇ ਕਾਰਨ ਕੀ ਸੀ, ਉਹ ਮੈਂ ਤੁਹਾਨੂੰ ਦੱਸਦਾ। ਜਿਹੜਾ ਰਾਬਰਟ ਜਿਊਰੀ ਸੀ, ਤਾਂ ਰਾਬਰਟ ਜਿਊਰੀ ਦੀ ਜਿਹੜੀ ਕੰਪਨੀ ਸੀਗੀ ਡਲਾਰੋਏ, ਉਸ ਨੂੰ ਯੂਪੀਏ ਸਰਕਾਰ ਨੇ ਬਲੈਕ ਲਿਸਟ ਕਰਤਾ ਸੀਗਾ ਇੰਡੀਆ ਦੇ ਵਿੱਚ, ਕਿਉਂਕਿ ਉਹਦਾ ਕੰਮ ਆ ਕੰਮ ਸੀਗਾ ਨੋਟ ਛਾਪਣੇ, ਯਾਨੀ ਕਿ ਉਹ ਕਰੰਸੀ ਛਾਪਣ ਦਾ ਕੰਮ ਕਰਦਾ ਕਰਦਾ ਸੀਗਾ, ਯਾਨੀ ਕਿ ਉਹਦੀ ਜਿਹੜੀ ਕੰਪਨੀ ਸੀ, ਠੀਕ ਆ, ਯਾਨੀ ਕਿ ਉਹ ਨੋਟ ਛਾਪਣ ਦਾ ਹੀ ਕੰਮ ਸੀ ਉਹਦਾ, ਰਾਬਰਟ ਜਿਊਰੀ ਦਾ, ਠੀਕ ਆ। ਪ੍ਰਿੰਟਿੰਗ ਮਸ਼ੀਨਾਂ ਤੇ ਨੋਟ ਛਾਪਦਾ ਸੀ, ਤੇ ਕਾਗਜ਼ ਵੀ ਯਾਨੀ ਕਿ ਉਸ ਦਾ ਹੀ ਹੁੰਦਾ ਸੀਗਾ, ਠੀਕ ਆ। ਯਾਨੀ ਕਿ ਇੰਡੀਆ ਦੇ ਵਿੱਚ ਨੋਟਬੰਦੀ ਕਰਾਉਣ ਦੇ ਪਿੱਛੇ ਕਾਰਨ ਜਿਹੜਾ ਮੇਨ ਵੱਡਾ ਕਾਰਨ ਆ, ਉਹ ਰਾਬਰਟ ਜਿਊਰੀ ਦੀ ਕੰਪਨੀ ਨੂੰ ਬਲੈਕ ਲਿਸਟ ਸੂਚੀ ਚੋਂ ਕੱਢਣ ਲਈ ਹੀ ਕੀਤਾ ਗਿਆ, ਕਿਉਂਕਿ ਰਾਬਰਟ ਜਿਊਰੀ ਇੰਡੀਆ ਦੇ ਵਿੱਚ, ਯਾਨੀ ਕਿ ਉਹਦੀ ਕੰਪਨੀ, ਰਾਬਰਟ ਜਿਊਰੀ ਦੀ ਕੰਪਨੀ ਇੰਡੀਆ ਦੇ ਵਿੱਚ ਯੂਪੀਏ ਸਰਕਾਰ ਨੇ ਬਲੈਕ ਲਿਸਟ ਦੇ ਵਿੱਚ ਪਾ ਪਾਤੀ ਸੀਗੀ, ਠੀਕ ਆ। ਯਾਨੀ ਕਿ ਮੋਦੀ ਨੂੰ ਇੰਡੀਆ ਦਾ ਪ੍ਰਧਾਨ ਮੰਤਰੀ ਬਣਾਉਣ ਲਈ, ਠੀਕ ਆ, ਯਾਨੀ ਕਿ ਥਰੇਸਾ ਮੇ ਦਾ ਲਾ ਲਓ ਜਾਂ ਥਰੇਸਾ ਮੇ, ਯਾਨੀ ਕਿ ਇੰਗਲੈਂਡ ਸਰਕਾਰ ਦਾ ਲਾ ਲਓ, ਠੀਕ ਆ, ਜੋ ਇੰਗਲੈਂਡ ਦੀ ਸਰਕਾਰ ਆ, ਮਹਾਰਾਣੀ ਕਿਉਂ ਸੀਗੀ, ਯਾਨੀ ਕਿ ਇੰਡੀਆ ਨੂੰ ਇੰਡੀਆ ਦਾ ਪੀਐਮ ਬਣਨ ਲਈ ਮੋਦੀ ਨੂੰ ਸਾਰੀ ਸਪੋਰਟਿੰਗ ਆ ਜਿਹੜੀ ਉਹ ਬਾਹਰਲੀਆਂ ਕੰਪਨੀਆਂ ਦੀ ਵੀ ਹੋਈ ਆ, ਠੀਕ ਆ। ਉਹਦੇ ਵਿੱਚ ਕੋਈ ਅੰਤ ਕੰਤ ਨਹੀਂ, ਉਹ ਹੋਈ ਆ, ਠੀਕ ਆ, ਮੰਨਦੇ ਆ ਆਪਾਂ ਉਹ ਚੀਜ਼ਾਂ ਨੂੰ, ਠੀਕ ਆ, ਕਿਉਂਕਿ ਉਹਨਾਂ ਨੇ ਕਿਸ ਤਰ੍ਹਾਂ ਉਸ ਟਾਈਮ ਕਾਂਗਰਸ ਤੇ ਚਲੋ ਇਲਜ਼ਾਮ ਲਾਏ ਵੀ ਇੱਦਾਂ ਇੱਦਾਂ, ਡਾਕਟਰ ਮਨਮੋਹਨ ਸਿੰਘ ਤੇ ਵੀ ਉਹਨਾਂ ਨੇ ਇਲਜ਼ਾਮ ਲਾਏ ਵੀ ਇਹ, ਯਾਨੀ ਕਿ ਉਹ ਸਿਸਟਮ ਚੱਲਿਆ, ਠੀਕ ਆ। ਯਾਨੀ ਕਿ ਮੋਦੀ ਜੀ ਨਾਲ ਉਹਨਾਂ ਦੀ ਡੀਲ ਹੋਈ ਸੀਗੀ, ਠੀਕ ਆ, ਵੀ ਜਦੋਂ ਤੁਹਾਡੀ ਸਰਕਾਰ ਆਊਗੀ ਤਾਂ ਤੁਸੀਂ ਨੋਟਬੰਦੀ ਮਹਾਰਾਣੀ ਥਰੇਸਾ ਮੇ ਦੇ ਕਹਿਣ ਤੇ ਉਸ ਟਾਈਮ ਹੋਈ, ਠੀਕ ਆ। ਉਹ ਜਿਹੜੀ ਨੋਟਬੰਦੀ ਕਰਾਉਣ ਦੇ ਪਿੱਛੇ ਕਾਰਨ ਸੀਗਾ, ਉਹ ਸੀਗਾ ਰਾਬਰਟ ਜਿਊਰੀ ਦੀ ਕੰਪਨੀ ਨੂੰ ਇੰਡੀਆ ਦੇ ਵਿੱਚ ਬਹਾਲ ਕਰਨਾ, ਠੀਕ ਆ।
ਠੀਕ ਆ। ਉਹ ਜਿਹੜੇ ਨੋਟਬੰਦੀ ਹੋਣ ਤੋਂ ਬਾਅਦ ਜਿਹੜੇ ਨਵੇਂ ਨੋਟ ਛਾਪੇ ਆ, ਉਹ ਵੀ ਤੁਹਾਨੂੰ ਮੈਂ ਦੱਸਦਾ, ਉਹ ਵੀ ਰਾਬਰਟ ਜਿਉਰੀ ਦੀ ਹੀ ਕੰਪਨੀ ਨੇ ਛਾਪੇ ਸੀਗੇ, ਠੀਕ ਆ। ਸਾਰਾ ਸਿਸਟਮ ਉਸੇ ਦਾ ਹੀ ਸੀਗਾ, ਠੀਕ ਆ, ਰਾਬਰਟ ਜਿਉਰੀ ਦੀ ਕੰਪਨੀ ਦਾ, ਠੀਕ ਆ। ਵੀ ਉਹ ਨੋਟਬੰਦੀ ਕਰਨ ਪਿੱਛੇ ਸਾਰਾ ਕਾਰਨ ਵੀ ਉਸ ਦੀ ਜਿਹੜੀ ਇੰਡੀਆ ਦੇ ਵਿੱਚ ਯੂਪੀਏ ਸਰਕਾਰ ਵੱਲੋਂ ਬਲੈਕ ਲਿਸਟ ਕਰ ਦਿੱਤੀ ਗਈ ਸੀ ਕੰਪਨੀ ਰਾਬਰਟ ਜਿਉਰੀ ਦੀ ਡੇਰਾ ਰੋਏ, ਠੀਕ ਆ, ਉਸ ਨੂੰ ਕੱਢਣ ਲਈ ਹੀ ਸਾਰਾ ਇਹ ਨਾਟਕ ਰਚਿਆ ਗਿਆ, ਠੀਕ ਆ। ਫਿਰ ਉਸ ਦੇ ਕਹਿਣ ਤੇ ਨੋਟਬੰਦੀ ਹੋਈ, ਸਾਰਾ ਸਿਸਟਮ ਉਸ ਕਹਿਣ ਤੇ ਹੀ ਹੋਇਆ ਸੀਗਾ, ਠੀਕ ਆ। ਕੋਈ ਡੁਪਲੀਕੇਟ ਨੋਟ ਨਹੀਂ ਸੀ। ਚਲੋ ਹੋਣਗੇ, ਉਹ ਮੰਨਦੇ ਆ ਆਪਾਂ, ਚਲੋ ਡੁਪਲੀਕੇਟ ਕਰੰਸੀ ਹੋ ਹੈਗੀ ਸੀਗੀ, ਚੱਲ ਵੀ ਰਹੀ ਸੀਗੀ, ਚਲੋ ਸਰਕਾਰ ਨੇ ਉਹ ਤੇ ਵੀ ਪਕੜ ਕਰੀ ਆ, ਪਰ ਮੇਨ ਕਾਰਨ ਕੀ ਸੀ ਨੋਟਬੰਦੀ ਦਾ? ਥਰੇਸਾ ਮੇ ਦੀ ਕਾਲ ਆਈ, ਠੀਕ ਆ, ਤੇ ਮੋਦੀ ਜੀ ਨੇ ਨੋਟਬੰਦੀ ਕਰੀ। ਨੋਟਬੰਦੀ ਕਰਨ ਤੋਂ ਬਾਅਦ ਹੀ ਸਾਰਾ ਸਿਸਟਮ ਇਦਾਂ ਅੱਗੇ ਅੱਗੇ ਚੱਲਿਆ। ਯਾਨੀ ਕਿ ਮੇਨ ਕਾਰਨ ਬਸ ਇਹੀ ਸੀ ਵੀ ਉਸਦੀ ਰਾਬਰਟ ਜਿਉਰੀ ਦੀ ਜਿਹੜੀ ਕੰਪਨੀ ਸੀ ਡੋਰਾ ਰਾਏ, ਉਸ ਨੂੰ ਫਿਰ ਉਸ ਤੋਂ ਬਾਅਦ ਨੋਟਬੰਦੀ ਤੋਂ ਬਾਅਦ ਉਹਨੂੰ ਨੋਟ ਛਾਪਣ ਦਾ ਕੰਮ ਦਿੱਤਾ ਗਿਆ, ਠੀਕ ਆ। ਉਸ ਨੇ ਜਿਹੜੇ ਇਹ ਨਵੇਂ ਨੋਟ ਆ ਛਾਪੇ, ਯਾਨੀ ਕਿ ਪ੍ਰਿੰਟ ਕੀਤੇ, ਠੀਕ ਆ। ਯਾਨੀ ਕਿ ਇਸ ਦੇ ਪਿੱਛੇ ਕਾਰਨ ਇਹੀ ਸੀਗਾ ਵੀ ਰਾਬਰਟ ਜਿਉਰੀ ਨੂੰ ਪਹਿਲਾਂ ਦੋ ਸੌ ਮਿਲੀਅਨ ਡਾਲਰ ਦੀ ਜਿਹੜੀ ਡੀਲ ਹੋਈ ਰਾਬਰਟ ਜਿਉਰੀ ਖਾਤਰੀ ਕੰਧਾਰ ਜਹਾਜ਼ ਅਗਵਾ ਕਾਂਡ ਦੇ ਵਿੱਚ ਹੋਈ ਸੀਗੀ।